ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਰਘੁਵੀਰ ਸਿੰਘ ਜੀ ਸ਼ਰਮਾ ਜੀ ਵੱਲੋਂ ਬੱਚਿਆਂ ਤੇ 5 ਕਿਲੋ ਛੋਲੇ ਤੇ 2 ਕਿਲੋ ਗੁੜ ਦੇ ਕਰੀਬ ਸੇਵਾ ਆਈ ਹੈ। ਸੋ ਵਾਹਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਵੀਰ ਦੀ ਤਰੱਕੀਆਂ ਦੇਵੇ। ਸੋ ਸਾਡੇ ਮਾਸਟਰ ਸੁਰਿੰਦਰ ਸ਼ਰਮਾ ਜੀ ਬੱਚੇ ਨੂੰ ਕੁਝ ਕੁ ਬੋਲ ਦੱਸਣਾ ਚਾਹੁੰਦੇ ਆ, ਦੱਸਣਾ ਕੁਝ ਸਰ ਜੀ ਦੱਸੋ।
ਤੁਹਾਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਆ। ਮੇਰੇ ਪਿੰਡ ਦੇ ਬੱਚੇ ਆ। ਜਦੋਂ ਵੀਡੀਓ ਵੇਖਾਂਗੇ, ਪੂਰੀ ਫੇਸਬੁੱਕ ਤੇ ਪੂਰੀ ਦੁਨੀਆ ਤੇ ਜਾਊਗੀ, ਠੀਕ ਆ? ਤੁਹਾਡੀ ਫੋਟੋ, ਇਹਨਾਂ ਦੀ ਗੱਲ ਮੰਨਣੀ ਆ, ਇਹਦੇ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਹੋਣਗੇ। ਤੁਸੀਂ ਫੋਨ ਤੋਂ ਦੂਰ ਰਹੋਗੇ। ਫੋਨ 'ਚ ਕੋਈ ਖਾਸ ਕੰਮ ਦੀ ਚੀਜ਼ ਤੁਹਾਡੇ ਹੈ ਨਹੀਂਗੀ। ਫੋਨ ਤੋਂ ਦੂਰ ਰਹੇ, ਇੱਥੇ ਥੱਕੇ ਚੰਗਾ ਖਾਓਗੇ, ਠੀਕ ਆ? ਅੰਗਰੇਜ਼ੀ 'ਚ ਕਹਿੰਦੇ ਆ, "Sound mind lives in a sound body", ਮਤਲਬ ਤੰਦਰੁਸਤ ਸਰੀਰ ਵਿੱਚ ਤੰਦਰੁਸਤ ਦਿਮਾਗ ਰਹਿੰਦਾ। ਜੇ ਤੁਸੀਂ ਦਿਮਾਗ ਨੂੰ ਤੰਦਰੁਸਤ ਬਣਾਉਣਾ ਨਾ, ਤਾਂ ਸਿਹਤ ਤੰਦਰੁਸਤ ਬਣਾਉਣੀ ਪਊਗੀ। ਸਿਹਤ ਤੰਦਰੁਸਤ ਬਣਾਉਣ ਵਾਸਤੇ ਗਰਾਊਂਡ 'ਚ ਆਉਣਾ ਪਊਗਾ। ਗਰਾਊਂਡ 'ਚ ਕੀ ਆ? ਸਾਰੀ ਐਕਟੀਵਿਟੀ, ਘੰਟਾ ਡੇਢ ਘੰਟਾ ਰਨਿੰਗ, ਐਕਸਰਸਾਈਜ਼ ਔਰ ਚੰਗੀ ਖੁਰਾਕ, ਚੰਗੀਆਂ ਗੱਲਾਂ, ਚੰਗੀ ਸੋਚ ਰੱਖਣੀ ਆ, ਤਾਂ ਤਰੱਕੀਆਂ ਕਰਦੇ ਜਾਓ। ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਤੁਸੀਂ ਇਹ ਗਰਾਊਂਡ ਨੂੰ ਛੱਡੋਗੇ ਨਹੀਂ ਔਰ ਸਾਥੀਆਂ ਨੂੰ ਨਾਲ ਜੋੜੋਗੇ। Okay, thank you sir.